ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਹੈ ਜਿਹੜੀ ਕਾਫੀ ਜ਼ਿਆਦਾ ਹੋ ਰਹੀ ਹੈ, ਬਟ ਇਸੇ ਦੇ ਵਿੱਚ ਤੁਹਾਨੂੰ ਪਤਾ ਪੰਜਾਬ ਪੁਲਿਸ ਦੇ ਟ੍ਰਾਇਲ ਵੀ ਨੇ, ਠੀਕ ਹੈ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅੱਠ ਤਰੀਕ ਤੋਂ ਬਾਅਦ ਪੀਏਪੀ ਗਰਾਊਂਡ ਦੀ ਬੁਕਿੰਗ ਸ਼ੁਰੂ ਹੈ ਜੀ, ਠੀਕ ਹੈ। ਤੇ ਤੁਹਾਡੇ ਟ੍ਰਾਇਲ ਨੂੰ ਬਹੁਤ ਘੱਟ ਸਮਾਂ ਜਿਹੜਾ ਰਹਿ ਚੁੱਕਿਆ। ਅੱਠ ਸਤੰਬਰ ਤੋਂ ਬਾਅਦ ਟ੍ਰਾਇਲ ਦੇ ਲਈ ਉਹਨਾਂ ਨੇ ਗਰਾਊਂਡ ਆ ਜਿਹੜਾ ਉਹਨਾਂ ਦੇ ਅੰਡਰ ਆਪਣੇ ਲੈ ਲਿਆ। ਤੇ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਅੱਜ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਬੱਚਿਆਂ ਕੋਲ ਟਾਈਮ ਘੱਟ ਆ, ਦੂਸਰਾ ਤੇ ਜਿਹੜੇ ਬੱਚਿਆਂ ਦੇ ਕੋਲ ਗਰਾਊਂਡ ਦੀ ਕਮੀ, ਗਰਾਊਂਡ ਦੀ ਕਮੀ ਮੀਨਸ ਕਿ ਕਈ ਬੱਚੇ ਵਿਚਾਰੇ ਮੈਂ ਦੇਖਿਆ ਸੜਕ 'ਤੇ ਹੀ ਕਰ ਰਹੇ ਨੇ, ਕਈ ਅਕੈਡਮੀਜ਼ ਕੋਲ ਜਾਂ ਫਿਰ ਕਈ ਜਿੱਥੇ ਬੱਚੇ ਪ੍ਰੈਕਟਿਸ ਕਰ ਰਹੇ ਨੇ ਪਿੰਡ ਦੇ ਗਰਾਊਂਡ ਵਿੱਚ, ਉੱਥੇ ਗਰਾਊਂਡ ਦੇ ਵਿੱਚ ਚਿੱਕੜ ਬਹੁਤ ਹੋ ਜਾਂਦਾ ਕਿਉਂਕਿ ਬਹੁਤ ਜ਼ਿਆਦਾ ਮੀਂਹ ਬਾਰਿਸ਼ ਹੋ ਰਹੀ ਹੈ। ਬਟ ਤੁਹਾਨੂੰ ਮੈਂ ਆਪਣੇ ਨਾਲ ਗਰਾਊਂਡ ਦਿਖਾਉਣਾ ਇੱਥੇ ਜੋ ਆਪਣੇ ਅਕੈਡਮੀ ਦੇ ਕੋਲ ਆ। ਆਜੋ। ਠੀਕ ਹੈ ਜੀ, ਬੱਚੇ ਹੁਣ ਪ੍ਰੈਕਟਿਸ ਕਰਕੇ ਹਟੇ ਸੀਗੇ ਸੇਮ। ਦੇਖੋ, ਅਸੀਂ ਸ਼ਾਮ ਦਾ ਟਾਈਮ ਸੀਗਾ ਤੇ ਦੇਖੋ ਕਿੰਨਾ ਕੱਲ ਮੀਂਹ ਪਿਆ, ਸਾਰਾ ਕੁਝ ਦੇਖੋ ਗਰਾਊਂਡ ਜਮਾਂ ਹੀ ਓਕੇ ਰਿਪੋਰਟ ਆ, ਮਤਲਬ ਕਿ ਭੱਜਣ ਦੇ ਲਈ ਬਿਲਕੁਲ ਰੈਡੀ। ਬਸ ਜਿਸ ਸਮੇਂ ਗਰਾਊਂਡ ਮੀਂਹ ਪੈ ਰਿਹਾ, ਬਸ ਉਸ ਟਾਈਮ ਤੇ ਗਰਾਊਂਡ ਦੀ ਹਾਲਤ ਥੋੜ੍ਹੀ ਖਰਾਬ ਹੁੰਦੀ ਆ। ਮਤਲਬ ਇਹ ਗਰਾਊਂਡ ਦੇ ਇੰਨਾ ਵਧੀਆ ਗਰਾਊਂਡ ਆ ਕਿ ਇਹਦੇ ਵਿੱਚ ਤੁਸੀਂ ਦੇਖ ਲਓ ਹੁਣ ਟਾਇਰ ਦੇ ਨਾਲ ਵੀ ਗੁੱਡੀ ਰਨਿੰਗ ਕਰ ਰਹੀ ਹੈ ਲੈ, ਠੀਕ ਆ। ਤੇ ਤੁਸੀਂ ਮੌਕਾ ਨਾ ਗਵਾਓ, ਠੀਕ ਆ। ਤੁਸੀਂ ਮੇਰੇ ਕੋਲ ਅਕੈਡਮੀ 'ਚ ਆ ਕੇ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਤਾਂ ਮੇਰੇ ਵੱਲੋਂ ਖੁੱਲ੍ਹੇ ਸੱਦੇ ਆ ਜੀ, ਕੋਈ ਵੀ ਬੱਚਾ ਆ ਕੇ ਪ੍ਰੈਕਟਿਸ ਇੱਥੇ ਕਰ ਸਕਦਾ। ਆਪਣੇ ਕੋਲ ਕੁੜੀ ਹੈ ਚਾਹੇ ਕੋਈ ਮੁੰਡਾ, ਰਹਿਣ ਸਹਿਣ ਦੇ ਲਈ ਪ੍ਰੋਪਰ ਪ੍ਰਬੰਧ ਹੈਗਾ। ਦੇਖੋ ਹੋਸਟਲ ਆਪਣੇ ਬਿਲਕੁਲ ਨਾਲ ਨਾਲ ਹੋਸਟਲ ਨੇ ਆਪਣੇ, ਖਾਣ ਪੀਣ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਆ, ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਸਾਰੀ। ਤੇ ਬਸ ਮੈਂ ਇਹੀ ਦਿਖਾਉਣਾ ਸੀਗਾ ਗਰਾਊਂਡ ਮੇਨਲੀ। ਹੁਣ ਦੇਖੋ ਬੱਚੇ ਲੌਂਗ ਜੰਪ ਕਰਕੇ ਆਏ ਸਾਰੇ, ਹਾਈ ਜੰਪ ਕਰਕੇ ਆਏ ਸਾਰੇ। ਤੇ ਇਹ ਉਦੋਂ ਹੀ ਪੋਸੀਬਲ ਹੈ ਜਦੋਂ ਤੁਹਾਡਾ ਗਰਾਊਂਡ ਬਹੁਤ ਵਧੀਆ ਹੋਵੇ, ਗਰਾਊਂਡ ਤੁਹਾਡਾ ਸਾਥ ਦਿੰਦਾ ਹੋਵੇ। ਤਾਂ ਟੱਚਵੁੱਡ ਗਰਾਊਂਡ ਬਹੁਤ ਘੈਂਟ ਆ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਵੇ ਕੋਈ ਸਾਨੂੰ ਪ੍ਰੋਬਲਮ ਨਹੀਂ ਹੈ ਕਿਸੇ ਤਰ੍ਹਾਂ ਦੀ। ਬਸ ਉਸੇ ਟਾਈਮ 'ਤੇ ਥੋੜ੍ਹੀ ਪ੍ਰੋਬਲਮ ਆਉਂਦੀ ਜਦੋਂ ਮੀਂਹ ਪੈਂਦਾ ਏ ਜਾਂ ਫਿਰ ਗਰਾਊਂਡ ਟਾਈਮ 'ਤੇ ਮੀਂਹ ਪੈਂਦਾ ਹੋਵੇ, ਠੀਕ ਹੈ। ਬਟ ਅਦਰਵਾਈਜ਼ ਗਰਾਊਂਡ ਸਾਡਾ ਬਿਲਕੁਲ ਸਹੀ ਹੋ ਜਾਂਦਾ ਬਿਲਕੁਲ। ਦੇਖ ਸਕਦੇ ਹੋ ਸਾਰਾ ਗਰਾਊਂਡ ਹੋ ਗਿਆ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।